ਆਖਿਰਕਾਰ ਦਿੱਲੀ ਦੇ ਵਿੱਚ ਕੀ ਵਾਪਰਨ ਵਾਲਾ ਹੈ? ਕੀ ਕੇਜਰੀਵਾਲ ਵਾਪਸੀ ਕਰ ਰਹੇ ਹੈ ਜਾਂ ਫਿਰ ਕੇਜਰੀਵਾਲ ਦਾ ਬੋਰੀ ਬਿਸਤਰਾ ਗੋਲ ਕੀਤਾ ਜਾ ਰਿਹਾ? ਆਖਿਰਕਾਰ ਦਿੱਲੀ 'ਚ ਸਥਿਤੀ ਕੀ ਬਣੀ ਹੈ? ਮੇਰੇ ਵੱਲੋਂ ਖੁਦ ਜਾ ਕੇ ਦਿੱਲੀ ਦੇ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਦੇਖੀ ਗਈ, ਗਰਾਊਂਡ ਤੇ ਜਾ ਕੇ ਦੇਖਿਆ ਗਿਆ, ਜਿਹਦੇ ਮੁਤਾਬਕ ਮੈਂ ਤੁਹਾਨੂੰ ਜਾਣਕਾਰੀ ਦੇਣੀ ਹੈ। ਤੇ ਆਖਿਰਕਾਰ ਕੱਲ ਦਾ ਸੱਟਾ ਬਾਜ਼ਾਰ ਕੀ ਕਹਿੰਦਾ ਹੈ, ਸੱਟਾ ਬਾਜ਼ਾਰ ਕਿਹਨੂੰ ਹਰਾ ਰਿਹਾ ਹੈ, ਕਿਹਨੂੰ ਕਿੰਨੀਆਂ ਸੀਟਾਂ ਦੇ ਰਿਹਾ, ਫਾਈਟ ਕਿੰਨੀ ਕੁ ਸਖਤ ਹੈ, ਕਿੰਨੀ ਕੁ ਕਹਿ ਲਈਏ ਕਿ ਕਿਹੜੀ ਪਾਰਟੀ ਜਿੱਤ ਰਹੀ ਹੈ, ਇਹਦੇ ਬਾਰੇ ਤੁਹਾਨੂੰ ਸਾਰੀ ਕਹਾਣੀ ਦੱਸਣੀ ਹੈ, ਸਾਰੀ ਗੱਲਬਾਤ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦਾ ਕੰਮ ਕਹਿੰਦੇ ਕਿ ਹੰਦਿਆਂ ਤੇ ਜਾ ਪਹੁੰਚਿਆ। ਅੱਜ ਚੋਣ ਪ੍ਰਚਾਰ ਸਮਾਪਤ ਹੋ ਚੁੱਕਿਆ ਹੈ ਜਦੋਂ ਮੈਂ ਤੁਹਾਡੇ ਨਾਲ ਇਹ ਖਬਰ ਰਿਕਾਰਡ ਕਰਾ ਰਿਹਾ ਉਸ ਸਮੇਂ ਤੱਕ। ਤੇ ਪੰਜਾਬੀਆਂ ਲਈ ਖੁਸ਼ੀ ਦੀ ਗੱਲ ਹੈ ਕਿ ਹੁਣ ਪੰਜਾਬ ਦੇ ਮੰਤਰੀ, ਸੰਤਰੀ, ਮੁੱਖ ਮੰਤਰੀ ਸਾਰੇ ਵਾਪਸ ਪੰਜਾਬ ਆ ਜਾਣਗੇ। ਉਹ ਇੱਕ ਪੰਜਾਬੀਆਂ ਲਈ ਸੁੱਖ ਦੀ ਘੜੀ ਹੈ। ਆਖਿਰਕਾਰ ਦਿੱਲੀ ਦੇ ਵਿੱਚ ਸਥਿਤੀਆਂ ਕੀ ਬਣ ਰਹੀਆਂ ਨੇ? ਮੈਂ ਜਿੰਨੀ ਕੁ ਦਿੱਲੀ ਦੇ ਲਗਭਗ 30-40 ਵਿਧਾਨ ਸਭਾ ਹਲਕੇ ਫਿਰ ਕੇ ਦੇਖੇ, ਜਿਹਦੇ ਵਿੱਚ ਬਾਹਰੀ ਦਿੱਲੀ ਜਾਣੀ ਕਿ ਜਿਹੜੇ ਪੇਂਡੂ ਇਲਾਕੇ ਨੇ ਉਹ ਵੀ ਸ਼ਾਮਲ ਨੇ ਤੇ ਨਵੀਂ ਦਿੱਲੀ ਦੇ ਇਲਾਕੇ ਵੀ ਸ਼ਾਮਲ ਨੇ, ਇਹ ਸਾਰੇ ਮੈਂ ਘੁੰਮ ਫਿਰ ਕੇ ਦੇਖੇ, ਲੋਕਾਂ ਨਾਲ ਗੱਲ ਕਰਕੇ ਦੇਖੀ, ਲੋਕਾਂ ਨੂੰ ਟੋਹਣ ਦੀ ਕੋਸ਼ਿਸ਼ ਕਰਕੇ ਦੇਖੀ। ਕੇਜਰੀਵਾਲ ਲਈ ਸਥਿਤੀਆਂ ਬਹੁਤ ਔਖੀਆਂ ਨੇ। ਉਹ ਪਹਿਲਾਂ ਵਾਲੀ ਗੱਲ ਨਹੀਂ। ਤੁਹਾਨੂੰ ਯਾਦ ਹੋਊਗਾ ਕਿ ਕੇਜਰੀਵਾਲ ਹੋਰੀ ਕਹਿ ਦਿੰਦੇ ਹੁੰਦੇ ਸੀ ਕਿ ਲਿਖ ਕੇ ਕਿ ਆਮ ਆਦਮੀ ਪਾਰਟੀ ਨੂੰ ਫਲਾਨੀਆਂ ਸੀਟ ਇੰਨੀਆਂ ਸੀਟਾਂ ਆਉਣਗੀਆਂ, ਆ ਫਲਾਨਾ ਇੱਥੋਂ ਹਾਰ ਰਿਹਾ, ਮੈਂ ਲਿਖ ਕੇ ਦਿੰਨਾ। ਐਤਕੀਂ ਕੇਜਰੀਵਾਲ ਨੇ ਲਿਖ ਕੇ ਨਹੀਂ ਦਿੱਤਾ। ਬਹਾਨਾ ਕੇਜਰੀਵਾਲ ਨੇ ਬੜਾ ਸੋਹਣਾ ਲਾਇਆ ਕਿ ਮੈਂ ਗੀਤਾ ਪੜ੍ਹੀ, ਮੈਨੂੰ ਲੱਗਿਆ ਕਿ ਮੇਰਾ ਹੰਕਾਰ ਸੀ। ਇਹ ਹੰਕਾਰ ਨਹੀਂ ਸੀ, ਇਹ ਉਦੋਂ ਆਤਮ ਵਿਸ਼ਵਾਸ ਸੀ ਤੇ ਇਸ ਵਾਰ ਉਹ ਹੈ ਨਹੀਂ। ਇਹ ਚੀਜ਼ਾਂ ਗਰਾਊਂਡ ਤੇ ਵੀ ਦਿਖ ਰਹੀਆਂ ਨੇ। ਗਰਾਊਂਡ ਦੇ ਉੱਤੇ ਇਹ ਚੀਜ਼ਾਂ ਸਪਸ਼ਟ ਹੁੰਦੀਆਂ ਨਜ਼ਰ ਆਉਂਦੀਆਂ ਨੇ ਕਿ ਜਿਹੜੀਆਂ ਪਹਿਲਾਂ 70 ਚੋਂ 67, ਫਿਰ ਬਾਹਰ 63 ਸੀਟਾਂ ਜਿਹੜੀਆਂ ਨੇ ਉਹ ਜਿੱਤ ਲੈਣੀਆਂ, ਤੇ ਇਸ ਵਾਰ ਸਥਿਤੀ ਜਮਾਂ ਹੀ ਨੱਕ ਤੋਂ ਨੱਕ ਹੋ ਗਈ ਹੈ। ਐ ਕਹਿ ਲਈਏ ਕਿ ਇੰਨੀ ਕੁ ਜ਼ਿਆਦਾ ਸਥਿਤੀ ਟਾਈਟ ਹੈ ਕਿ ਕੇਜਰੀਵਾਲ ਦੀ ਸਰਕਾਰ ਰਵੇਗੀ ਜਾਂ ਨਹੀਂ ਰਵੇਗੀ, ਇਹਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਚੁੱਕਿਆ। ਤਿੰਨ ਚਾਰ ਫੈਕਟਰ ਨੇ। ਇੱਕ ਤਾਂ ਆਮ ਆਦਮੀ ਪਾਰਟੀ ਆਪਣੇ ਚੱਕਰਵਿਊਹ ਦੇ ਵਿੱਚ ਆਪ ਹੀ ਕਾਫੀ ਵੱਡੇ ਪੱਧਰ ਤੇ ਫਸੀ ਹੋਈ ਆ। ਆਮ ਆਦਮੀ ਪਾਰਟੀ ਦੇ ਕਈ ਆਗੂ ਤੁਸੀਂ ਦੇਖਿਆ ਕਿ ਬੀਜੇਪੀ 'ਚ ਕੱਲ੍ਹ ਐਮਐਲਏ ਵੀ ਸ਼ਾਮਲ ਹੋਏ। ਆਮ ਆਦਮੀ ਪਾਰਟੀ ਦੇ ਇੰਟਰਨਲ ਸਰਵੇ ਗੱਲ ਵੱਲ ਇਸ਼ਾਰਾ ਕਰਦੇ ਆ ਕਿ ਸਥਿਤੀਆਂ ਸਪਸ਼ਟ ਨਹੀਂ, ਸਥਿਤੀਆਂ ਕਾਫੀ ਔਖੀਆਂ ਨੇ। ਤੁਹਾਡੀ ਤਾਂ ਤੁਸੀਂ ਦੇਖਿਆ ਕਿ ਹਰ ਰੋਜ਼ ਅਰਵਿੰਦ ਕੇਜਰੀਵਾਲ ਰੋਣਾ ਪਿੱਟ ਰਹੇ ਨੇ, ਹਰ ਰੋਜ਼ ਕਹਿ ਰਹੇ ਨੇ ਈਵੀਐਮ 'ਚ ਉਹ ਹੋ ਸਕਦੀ ਹੈ। ਚਲੋ ਈਵੀਐਮ ਤੇ ਤਾਂ ਮੈਨੂੰ ਵੀ ਕੋਈ ਬਹੁਤਾ ਯਕੀਨ ਨਹੀਂ ਹੈ। ਇਸ ਸਭ ਕਾਸੇ ਦੇ ਵਿੱਚ ਹੁਣ ਦੋ ਤਿੰਨ ਫੈਕਟਰ ਨੇ। ਆ ਕੇਜਰੀਵਾਲ ਦੇ ਨਾਲ ਕੌਣ ਹੈ, ਕੇਜਰੀਵਾਲ ਦਾ ਵਿਰੋਧ ਕੌਣ ਕਰ ਰਿਹਾ?
ਤੇ ਬਜਟ ਦਾ ਕੀ ਅਸਰ ਹੋਣਾ। ਜੋ ਮੈਂ ਜਾਣਕਾਰੀਆਂ ਇਕੱਤਰ ਕੀਤੀਆਂ ਨੇ ਕਿ ਸਥਿਤੀਆਂ ਕਾਫੀ ਕਲੋਜ਼ ਜਾ ਚੁੱਕੀਆਂ ਨੇ। ਆਮ ਆਦਮੀ ਪਾਰਟੀ ਦੇ ਲਈ ਕਾਫੀ ਦਿੱਕਤ ਭਰੀ ਲੜਾਈ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਜਿਹੜਾ ਪ੍ਰਵਾਸੀ ਹੈ, ਜਿਹੜਾ ਦਿੱਲੀ ਦੇ ਵਿੱਚ ਸਪੈਸ਼ਲੀ ਜਿਹੜਾ ਯੂਪੀ ਬਿਹਾਰ ਤੋਂ ਜਿਹੜਾ ਲੋਕ ਮਾਈਗ੍ਰੇਟ ਕਰਕੇ ਆਏ ਨੇ, ਤੇ ਉਹਦੇ ਵਿੱਚ ਵੀ ਇੱਕ ਖਾਸ ਧਰਮ ਵਿਸ਼ੇਸ਼ ਦੇ ਲੋਕ ਨੇ ਜਿਹੜੇ, ਸਿੱਧੀ ਗੱਲ ਹੈ ਹਿੰਦੂ ਧਰਮ ਦੇ ਲੋਕ ਨੇ, ਉਹ ਟੋਟਲੀ ਉਹਨਾਂ ਦਾ ਇੱਕ ਵੱਡਾ ਹਿੱਸਾ ਜਿਹੜਾ ਆ ਉਹ ਬੀਜੇਪੀ ਕੰਨੀ ਝੁਕਾਅ ਰੱਖ ਰਿਹਾ ਹੈ। ਪੰਜਾਬੀ ਵੋਟਰ ਦੇ ਅੰਦਰ ਪੰਜਾਬੀ ਫਿਰ ਸਿੱਖ ਦੋਵਾਂ ਦੇ ਵਿੱਚ ਡਿਵਾਈਡ ਹੈ। ਸਿੱਖ ਵੋਟਰ ਕਲੀਅਰ ਐਂਡ ਕੱਟ ਜ਼ਿਆਦਾਤਰ ਜ਼ਿਆਦਾ ਹਿੱਸਾ ਹੈ ਉਹਨਾਂ ਦਾ, ਉਹ ਆਮ ਆਦਮੀ ਪਾਰਟੀ ਕੰਨੀ ਝੁਕਾਅ ਰੱਖ ਰਿਹਾ। ਪੰਜਾਬੀ ਹਿੰਦੂ ਵੋਟਰ ਹੈ ਜਿਹੜਾ ਉਹ ਮਿਕਸ ਹੈ, ਪਰ ਉਹਦੇ ਵਿੱਚ ਵੀ ਬੀਜੇਪੀ ਕੰਨੀ ਇੱਕ ਟਿਲਟ ਥੋੜ੍ਹਾ ਜ਼ਿਆਦਾ ਹੈ, ਪਰ ਉਹ ਮਿਕਸ ਹੈ, ਯਾਨੀ ਕਿ ਐਡਾ ਵੀ ਕੋਈ ਵੱਡਾ ਟਿਲਟ ਨਹੀਂ ਹੈ ਕਿ ਤੁਸੀਂ ਕਹਿ ਦਿਓ ਕਿ 70-30 ਹੋ ਗਿਆ ਜਾਂ 80-20 ਹੋ ਗਿਆ। ਉਹ ਮਾਮੂਲੀ ਜਿਹਾ ਕੋਈ 2.5-3% ਇੱਧਰ ਉੱਧਰ ਹੋ ਸਕਦਾ, ਯਾਨੀ ਕਿ ਉਹਦੇ ਵਿੱਚ ਟਿਲਟ ਬੀਜੇਪੀ ਕੰਨੀ ਹੈ। ਜਿਹੜੇ ਅਰਵਿੰਦ ਕੇਜਰੀਵਾਲ ਨੇ ਵਾਅਦੇ ਕੀਤੇ ਸੀ, ਫਰਾਂਸ ਬਣਾਉਣ ਵਾਲੇ, ਸੜਕਾਂ ਵਰਲਡ ਕਲਾਸ ਬਣਾਉਣ ਵਾਲੀਆਂ, ਦਿੱਲੀ ਨੂੰ ਵਰਲਡ ਕਲਾਸ ਸ਼ਹਿਰ ਬਣਾਉਣ ਵਾਲੀਆਂ, ਫੇਰ ਜੀ ਸਾਡੇ ਕੋਲ ਤਾਂ ਹੁਣ ਪੂਰੀ ਸਰਕਾਰ ਨਹੀਂ ਹੈਗੀ, ਤੁਸੀਂ ਸਾਨੂੰ ਦਿੱਲੀ ਨਗਰ ਨਿਗਮ ਵੀ ਦੇ ਦਿਓ। ਲੋਕਾਂ ਨੇ ਦਿੱਲੀ ਨਗਰ ਨਿਗਮ ਵੀ ਦੇ ਦਿੱਤੀ। ਉਸ ਤੋਂ ਬਾਅਦ ਵੀ ਸੜਕਾਂ ਦਾ ਬੁਰਾ ਹਾਲ ਹੈ, ਖਾਸ ਕਰਕੇ ਦਿੱਲੀ ਦੇ ਬਾਹਰੀ ਇਲਾਕਿਆਂ ਦੇ ਵਿੱਚ, ਜਾਣੀ ਕਿ ਲੋਟਸ ਦਿੱਲੀ ਹੈ ਉੱਥੇ ਜਿਹੜੀ ਜਿੱਥੇ ਸਾਰੇ ਸਰਕਾਰੀ ਦਫ਼ਤਰ ਨੇ, ਕੇਂਦਰ ਸਰਕਾਰ ਦੇ, ਭਾਰਤ ਸਰਕਾਰ ਦੇ, ਦਿੱਲੀ ਸਰਕਾਰ ਦੇ, ਉੱਥੇ ਸਥਿਤੀਆਂ ਨਹੀਂ ਹੈਗੀਆਂ ਇਹੋ ਜਿਹੀਆਂ। ਉੱਥੇ ਠੀਕ ਹੈ, ਸੜਕਾਂ ਛੁੜਕਾਂ ਦੀ ਹਾਲਾਤ ਕੋਈ ਐਡੀ ਮਾੜੀ ਨਹੀਂ ਹੈ, ਕਿਤੇ ਕੋਈ ਪੈਚ ਹੋਣ ਵਾਲਾ ਹੋਵੇ ਤਾਂ ਕੀ ਕਹਿਣਾ, ਪਰ ਜਿਵੇਂ ਜਿਵੇਂ ਤੁਸੀਂ ਬਾਹਰ ਨੂੰ ਜਾਈ ਜਾਂਦੇ ਹੋ, ਬਸਤੀਆਂ 'ਚ ਜਾਈ ਜਾਂਦੇ ਹੋ ਜਿੱਥੇ ਆਮ ਲੋਕ ਵੱਸਦੇ ਆ, ਉੱਥੇ ਸੜਕਾਂ ਦਾ ਬੁਰਾ ਹਾਲ ਹੈ। ਉੱਥੇ ਸੜਕਾਂ ਜਿਹੜੀਆਂ ਨੇ ਉਹ ਤਰਾਹ ਤਰਾਹ ਕਰ ਰਹੀਆਂ ਨੇ। ਇਸ ਕਰਕੇ ਤੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ 'ਚੋਂ ਬਹੁਤੇ ਵਾਅਦੇ ਪੂਰੇ ਨਾ ਕਰ ਪਾਉਣਾ ਕੇਜਰੀਵਾਲ ਦੇ ਲਈ ਇਸ ਸਮੇਂ ਸਿਰਦਰਦੀ ਬਣੀ ਹੋਈ ਹੈ। ਕੇਜਰੀਵਾਲ ਦੇ ਹੱਕ 'ਚ ਜਿਹੜੀਆਂ ਚੀਜ਼ਾਂ ਜਾਂਦੀਆਂ ਨੇ, ਕੇਜਰੀਵਾਲ ਦੇ ਹੱਕ ਦੇ ਵਿੱਚ ਫ੍ਰੀ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਕਲੀਅਰ ਐਂਡ ਕੱਟ ਜਾਂਦੀਆਂ ਹੋਈਆਂ ਦਿਖਦੀਆਂ ਨੇ। ਜੇ ਤੁਸੀਂ ਮਿਹਨਤਕਸ਼ ਬੰਦੇ ਨੂੰ ਉੱਥੇ ਪੁੱਛਦੇ ਹੋ, ਜਿਹੜਾ ਬੰਦਾ ਰਿਕਸ਼ਾ ਚਲਾਉਂਦਾ ਹੈ, ਆਟੋ ਚਲਾਉਂਦਾ ਹੈ, ਆਪਣੀ ਦਿਹਾੜੀ ਕਰਕੇ ਖਾਂਦਾ ਹੈ, ਤਾਂ ਉਹਦੇ ਮੁਤਾਬਕ ਕੇਜਰੀਵਾਲ ਨੇ ਉਹਦਾ ਬੜਾ ਸਵਾਰਿਆ ਹੈ। ਔਰਤਾਂ ਜਿਨ੍ਹਾਂ ਨੂੰ ਫ੍ਰੀ ਬੱਸ ਸਫ਼ਰ ਦੀ ਸਹੂਲਤ ਮਿਲੀ ਹੋਈ ਹੈ, ਫਿਰ 2100 ਦਾ ਵਾਅਦਾ ਹੈ, ਇਸ ਕਰਕੇ ਉਹ ਕੇਜਰੀਵਾਲ ਵੱਲ ਜਾ ਰਹੇ ਨੇ ਔਰਤਾਂ ਵਿਸ਼ੇਸ਼ ਤੌਰ ਤੇ। ਜੇਕਰ ਅੱਜ ਅਰਵਿੰਦ ਕੇਜਰੀਵਾਲ ਦੀ ਬੇੜੀ ਜਿਹੜੀ ਡਾਵਾਂਡੋਲ ਹੋਈ ਹੈ, ਜੇ ਕੋਈ ਚੀਜ਼ ਉਸ ਨੂੰ ਪੱਤਨ ਲਾ ਸਕਦੀ ਹੈ ਤਾਂ ਇੱਕੋ ਇੱਕ ਫੈਕਟਰ ਹੈ, ਉਹ ਮਹਿਲਾ ਵੋਟਰ। ਔਰਤਾਂ ਜਿਹੜੀਆਂ ਨੇ ਉਹ ਇਸ ਬੇੜੀ ਨੂੰ ਲੰਘਾਉਣ ਦੇ ਵਿੱਚ ਕਾਮਯਾਬ ਕਰ ਸਕਦੀਆਂ ਨੇ, ਨਹੀਂ ਕੇਜਰੀਵਾਲ ਦਾ ਹਾਰਨਾ ਤੁਸੀਂ ਸਮਝ ਸਕਦੇ ਹੋ ਕਿ ਕਿਸ ਪ੍ਰਕਾਰ ਦੀ ਸਥਿਤੀ। ਔਰਤਾਂ ਦੇ ਅੰਦਰ ਇਹ ਯਕੀਨ ਹੈ ਕਿ ਜੇ ਕੇਜਰੀਵਾਲ ਨੇ 2100 ਕਿਹਾ ਤਾਂ ਫਿਰ ਸਾਨੂੰ ਮਿਲੂਗਾ, ਕਿਉਂਕਿ ਉਸਨੇ ਪਹਿਲਾਂ ਫ੍ਰੀ ਬਿਜਲੀ ਜੋ ਵੀ 200 250 ਯੂਨਿਟ ਦਿੱਤੀ, ਫ੍ਰੀ ਪਾਣੀ, ਫ੍ਰੀ ਬੱਸ ਸਫ਼ਰ ਦੇ ਕੇ ਦਿਖਾਇਆ ਹੈ। ਉਹਦੀ ਡਿਲੀਵਰੀ ਦੇ ਵਿੱਚ ਕੋਈ ਸਮੱਸਿਆ ਨਹੀਂ ਹੈ ਫ੍ਰੀ ਵਾਲੀਆਂ ਚੀਜ਼ਾਂ ਦੇ ਵਿੱਚ। ਵੱਖਰੀ ਗੱਲ ਹੈ ਕਿ ਇਨਫਰਾਸਟ੍ਰਕਚਰ ਤੇ ਧਿਆਨ ਨਹੀਂ ਦਿੱਤਾ ਗਿਆ, ਇਨਫਰਾਸਟ੍ਰਕਚਰ ਦੇ ਵਿੱਚ ਬਹੁਤ। ਫਿਰ ਇੱਕ ਮੱਧ ਵਰਗ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜੀ ਚੀਜ਼ ਆਉਂਦੀ ਹੈ ਉਹ ਹੈ ਕਿ ਜਿਹੜੇ ਕਰਪਸ਼ਨ ਦੇ ਚਾਰਜਸ ਲੱਗੇ, ਕਰੋਨਾ ਦੇ ਵਿੱਚ ਜਿਹੜੀ ਘਰ ਘਰ ਦਾਰੂ ਪਹੁੰਚਾਉਣ ਵਾਲਾ, ਇਹ ਬੀਜੇਪੀ ਇਹਨੂੰ ਪ੍ਰਚਾਰ ਵੀ ਰਹੀ ਹੈ। ਕਿਤੇ ਨਾ ਕਿਤੇ ਆਮ ਲੋਕਾਂ ਨਾਲ ਜਦੋਂ ਤੁਸੀਂ ਕਿਸੇ ਦੁਕਾਨਦਾਰ ਨਾਲ ਬੈਠ ਕੇ ਦੇਖਦੇ ਹੋ, ਗੱਲ ਕਰਕੇ ਦੇਖਦੇ ਹੋ, ਉਹ ਸਪਸ਼ਟ ਹੁੰਦੀ ਹੈ। ਸਵਾਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੇ ਮੁਕਾਬਲੇ 'ਚ ਭਾਜਪਾ ਨੇ ਮੱਧ ਵਰਗ ਨੂੰ ਸਾਧਨ ਦੇ ਲਈ 12 ਲੱਖ ਜਿਹੜੀ ਇਨਕਮ ਟੈਕਸ ਛੋਟ ਆ, ਹਾਲਾਂਕਿ ਉਹ 'ਚ ਬਹੁਤ ਸਾਰੇ ਘਚੋਲੇ ਨੇ, ਉਹ ਦਿੱਤੀ ਹੈ। ਇੱਕ ਤਾਂ ਉਹ ਇੱਕ ਵੱਡਾ ਫੈਕਟਰ ਜਿਹੜਾ ਅੱਜ ਦੀ ਡੇਟ 'ਚ ਟਿਲਟ ਪੁਆਇੰਟ ਬਣ ਸਕਦਾ ਹੈ, ਉਹ ਇੱਕ ਕੇਜਰੀਵਾਲ ਨੂੰ ਨੁਕਸਾਨ ਕਰ ਸਕਦਾ। ਭਾਜਪਾ ਹਰ ਹਿੱਲਾ ਚੰਗਾ ਮਾੜਾ ਕੁਛ ਤੁਸੀਂ ਕਹਿ ਹੀ ਨਹੀਂ ਸਕਦੇ, ਉਹ ਹਰ ਹਿੱਲਾ ਵਰਤ ਰਹੀ ਹੈ। ਪੈਸਾ ਕੀ ਸਾਰਾ ਕੁਝ ਅੰਨ੍ਹੇਵਾਹ, ਸਰਕਾਰੀ ਤੰਤਰ ਦੀ ਵਰਤੋਂ ਕੀ ਅੰਨ੍ਹੇਵਾਹ, ਉਹ ਆਪਣਾ ਸਾਰਾ ਜ਼ੋਰ ਲਾ ਰਹੇ ਨੇ। ਲੋਕਾਂ ਦੀ ਨਾਰਾਜ਼ਗੀ, ਭਾਜਪਾ ਦੇ ਵੱਲੋਂ ਦਿੱਤਾ ਗਿਆ ਪੁਸ਼, ਇਸ ਫਾਈਟ ਨੂੰ ਕਲੋਜ਼ ਕਰ ਲੈਂਦੇ ਨੇ। ਜਿਹੜੀ ਕਿ ਪਿਛਲੀ ਵਾਰ 62-8 ਦੀ ਰੇਸ਼ੋ ਸੀਗੀ, ਉਹ ਹੁਣ ਕਲੋਜ਼ ਜਾ ਚੁੱਕੀ ਹੈ। ਕਾਂਗਰਸ ਦਾ ਇੱਕ ਸਿੱਧਾ ਨਿਸ਼ਾਨਾ ਹੈ ਕਿ ਕੇਜਰੀਵਾਲ ਨੂੰ ਫੁੰਡ ਲਓ, ਭਾਜਪਾ ਨੂੰ ਆਪੇ ਫੁੰਡ ਲਾਂਗੇ। ਉਸ ਚੱਕਰ 'ਚ ਕਾਂਗਰਸੀ ਨਿਸ਼ਾਨਾ ਕੇਜਰੀਵਾਲ ਤੇ ਸਾਧਦੇ ਹੈ, ਜਿਸ ਕਰਕੇ ਇਹ ਵੀ ਕਈ ਥਾਵੇਂ ਰਿਪੋਰਟ ਹੋਣ ਦੀਆਂ ਗੱਲਾਂ ਨੇ ਕਿ ਕੇਜਰੀਵਾਲ ਨੂੰ ਹਰਾਉਣ ਦੇ ਲਈ ਹਰ ਹਿੱਲਾ ਵਰਤਿਆ ਜਾਣਾ। ਤੁਸੀਂ ਕੈਂਡੀਡੇਟਾਂ ਦੀ ਚੋਣ ਵੀ ਦੇਖ ਲਓ ਕਿ ਕੇਜਰੀਵਾਲ ਦੇ ਖਿਲਾਫ ਸੰਦੀਪ ਦੀਕਸ਼ਤ ਨੇ ਨਵੀਂ ਦਿੱਲੀ ਤੋਂ ਕਾਂਗਰਸ ਦੇ ਉਮੀਦਵਾਰ, ਇੱਦਾਂ ਹੀ ਆਤਿਸ਼ੀ ਦੇ ਖਿਲਾਫ ਅਲਕਾ ਲਾਂਬਾ ਆ, ਤਾਂ ਮਜ਼ਬੂਤ ਉਮੀਦਵਾਰ ਦਿੱਤੇ। ਕਾਂਗਰਸ ਦਾ ਨਾਂ ਨਹੀਂ ਬਹੁਤੇ ਲੋਕ ਲੈਂਦੇ। ਜੇ ਤੁਸੀਂ 50 ਲੋਕਾਂ ਨੂੰ ਗੱਲ ਕਰਦੇ ਹੋ ਤਾਂ ਮਸਾਂ ਇੱਕ ਬੰਦਾ ਕਾਂਗਰਸ ਦਾ ਨਾਂ ਲੈਂਦਾ ਹੈ। ਕਾਂਗਰਸ ਦੇ ਲਈ ਬਹੁਤੀ ਆਸ ਵਾਲੀ ਦਿੱਲੀ ਇਲੈਕਸ਼ਨ ਨਹੀਂ ਨਜ਼ਰ ਆਉਂਦੀ। ਆਮ ਆਦਮੀ ਪਾਰਟੀ ਦੇ ਬੀਜੇਪੀ ਦੇ ਵਿੱਚ ਨੈਕ ਟੂ ਨੈਕ ਦਾ ਫਾਸਲਾ। ਪਰ ਮੇਰਾ ਨਿੱਜੀ ਤੌਰ ਤੇ ਜੋ ਮੈਂ ਉੱਥੇ ਦੇਖਿਆ ਉਸ ਦੇ ਆਧਾਰ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਫਾਸਲਾ ਬਹੁਤ ਕਲੋਜ਼ ਆ ਚੁੱਕਿਆ ਹੈ। ਇੰਨਾ ਕੁ ਜ਼ਿਆਦਾ ਕਲੋਜ਼ ਆ ਚੁੱਕਿਆ ਕਿ ਜੇ ਅੱਜ ਕੋਈ ਗੱਲ ਕਹਿ ਦਈਏ ਤੇ ਉਹਨੂੰ ਅੱਗੇ ਜਾ ਕੇ ਜੇ ਉਹ ਸਾਬਤ ਨਾ ਹੋਵੇ ਤਾਂ ਕਾਫੀ ਕੁਝ ਬਦਲ ਸਕਦਾ। ਪਰ ਇਸ ਵਿੱਚ ਮੈਂ ਜਿਹੜਾ ਮੇਜਰ ਪੁਆਇੰਟ ਜਿਸ ਦੇ ਬਿਨਾਂ ਤੇ ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜਾ ਮਿਹਨਤਕਸ਼ ਲੋਕ ਹੈ, ਦੇਖੋ ਭਾਜਪਾ ਦਾ ਵੋਟਰ ਵੋਕਲ ਹੈ, ਉਹ ਬੋਲਦਾ ਹੈ, ਉਹ ਅੱਗੇ ਆਉਂਦਾ। ਕੇਜਰੀਵਾਲ ਦਾ ਵੋਟਰ ਚੁੱਪ ਹੈ, ਉਹ ਬਹੁਤਾ ਮਾਈਕਾਂ ਦੇ ਅੱਗੇ ਆ ਕੇ ਬੋਲਣ 'ਚ ਯਕੀਨ ਨਹੀਂ ਰੱਖ ਰਿਹਾ। ਜਿੰਨੀ ਕੁ ਮੈਂ ਚੀਜ਼ ਦੇਖੀ, ਚਾਹੇ ਤਾਂ ਉਹ ਦੁਕਾਨਦਾਰ ਹੈ, ਚਾਹੇ ਉਹ ਰਿਕਸ਼ੇ ਵਾਲਾ ਹੈ, ਚਾਹੇ ਕੋਈ ਹੋਰ ਹੈ, ਉਹ ਸਾਰੇ ਦਾ ਸਾਰਾ ਅਰਵਿੰਦ ਕੇਜਰੀਵਾਲ ਦੇ ਪਾਸੇ ਹੈ, ਕਿਉਂਕਿ ਜਿਹੜੇ ਬੰਦੇ ਨੇ ਦਿਹਾੜੀ ਕਰਕੇ ਖਾਣਾ ਉਹਦੇ ਪੈਸੇ ਬਚ ਰਹੇ ਨੇ। ਲੋਕ ਸਕੂਲਾਂ ਦੀ ਸਿਫਤ ਕਰਦੇ ਨੇ ਕਿ ਸਾਡੇ ਸਕੂਲ ਚੰਗੇ ਬਣ ਗਏ, ਸਾਡੇ ਬੱਚੇ ਵਧੀਆ ਪੜ੍ਹ ਰਹੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਕੇਜਰੀਵਾਲ ਦੇ ਮਾਮਲੇ 'ਚ ਦਿਖਾਈ ਦਿੰਦੀ। ਕੇਜਰੀਵਾਲ ਨੂੰ ਬੈਨੀਫਿਟ ਹੈ ਜਿਹੜਾ ਉਹ ਔਰਤਾਂ ਦਾ, ਉਹ ਬਹੁਤ ਵੱਡਾ ਬੈਨੀਫਿਟ ਹੈ। ਅੱਜ ਦੀ ਡੇਟ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜਿਹੜੇ ਹੈ ਉਹਨਾਂ ਤੋਂ ਚਾਹੇ ਲੋਕ ਖੁਸ਼ ਬਹੁਤੇ ਨਾ ਹੋਣ, ਪਰ ਉਹਨਾਂ ਨੂੰ ਲਿਆਉਣਾ ਚਾਹੁੰਦੇ ਆ। ਇਸ ਕਰਕੇ ਮੇਰਾ ਨਿੱਜੀ ਤੌਰ ਦੇ ਉੱਤੇ ਮੰਨਣਾ ਇਹ ਹੈ ਕਿ ਕੇਜਰੀਵਾਲ ਹੁਣੀ ਸੀਟਾਂ ਕਾਫੀ ਲੂਜ਼ ਕਰ ਰਹੇ ਨੇ। ਉਹ ਵਾਲੀ ਸਥਿਤੀ ਨਹੀਂ ਹੈ ਕਿ 70 ਚੋਂ 68 ਆ ਗਈਆਂ, 62 ਆ ਗਈਆਂ, ਉਹ ਵਾਲੀ ਪੋਜੀਸ਼ਨ 'ਚ ਕੇਜਰੀਵਾਲ ਨਹੀਂ ਹੈਗੇ ਅੱਜ ਦੀ ਡੇਟ 'ਚ। ਪਰ ਹਾਂ, ਕੇਜਰੀਵਾਲ ਮੁੱਖ ਮੰਤਰੀ ਦੀ ਸਹੁੰ ਚੁੱਕਣ ਵਾਲੀ ਪੋਜੀਸ਼ਨ ਦੇ ਵਿੱਚ ਅੱਜ ਦੀ ਘੜੀ ਮੈਂ ਕਹਿ ਸਕਦਾ ਕਿ ਜਦੋਂ ਚੋਣ ਪ੍ਰਚਾਰ ਬੰਦ ਹੋ ਚੁੱਕਿਆ ਹੈ ਕਿ ਉਹ ਹੈਗੇ ਨੇ। ਮੈਂ ਉੱਥੇ ਇੱਕ ਸਧਾਰਨ ਦੁਕਾਨਦਾਰ ਸੀ ਬਿਜਲੀ ਵਾਲਾ, ਮੇਰੇ ਖਿਆਲ ਰਜੌਰੀ ਗਾਰਡਨ ਦਾ ਇਲਾਕਾ ਸੀ, ਗਾਉਂ ਵਾਲਾ ਚੌਂਕ ਇਲਾਕਾ ਵੱਜਦਾ। ਉੱਥੇ ਇੱਕ ਦੁਕਾਨਦਾਰ ਨਾਲ ਗੱਲ ਕਰ ਰਹੇ ਸੀ ਸਰਸਰੀ ਤੌਰ 'ਤੇ। ਅਸੀਂ ਉਹਨੂੰ ਮੈਂ ਉਹਨੂੰ ਪੁੱਛਣਾ ਚਾਹਿਆ, ਸਾਡੀ ਟੀਮ ਨੇ ਉਹਨੂੰ ਪੁੱਛਣਾ ਚਾਹਿਆ ਕਿ ਕੀ ਮਾਹੌਲ ਹੈ। ਉਹ ਕੈਮਰੇ 'ਤੇ ਨਹੀਂ ਸੀ ਬੋਲਣਾ ਚਾਹੁੰਦਾ। ਉਹਨੇ ਇੱਕ ਗੱਲ ਬੜੀ ਸਪਸ਼ਟ ਕਹੀ। ਉਹ ਕਹਿੰਦਾ ਕਿ ਮੈਂ ਬੀਜੇਪੀ ਨੂੰ ਵੋਟ ਜ਼ਰੂਰ ਪਾਊਂਗਾ, ਮੈਂ ਬੀਜੇਪੀ ਦਾ ਵੋਟਰ ਆ, ਮੈਂ ਬੀਜੇਪੀ ਨੂੰ ਵੋਟ ਪਾਊਂਗਾ ਅਤੇ ਬੀਜੇਪੀ ਆਉਣੀ ਵੀ ਚਾਹੀਦੀ ਹੈ। ਪਰ ਉਹ ਕਹਿੰਦਾ ਕਿ ਆ ਨਹੀਂ ਰਹੀ। ਕਹਿੰਦਾ ਕਿ ਇੱਦੋਂ ਰਾਤੋਂ ਰਾਤ ਚੀਜ਼ਾਂ ਬਦਲ ਨਹੀਂ ਰਹੀਆਂ, ਉਵੇਂ ਬਦਲਦੀਆਂ ਦਿਖਦੀਆਂ। ਉਹ ਕਹਿੰਦਾ ਕਿ ਕੋਈ ਵੱਡੀ ਲਹਿਰ, ਕੋਈ ਵੇਵ ਖੜੀ ਹੋ ਜੇ ਬੀਜੇਪੀ ਦੇ ਹੱਕ 'ਚ ਜਾਂ ਆਮ ਆਦਮੀ ਪਾਰਟੀ ਦੇ ਖਿਲਾਫ, ਫਿਰ ਤਾਂ ਬੀਜੇਪੀ ਆ ਸਕਦੀ ਹੈ, ਪਰ ਇਸ ਸਥਿਤੀ 'ਚ ਨਹੀਂ ਆ ਸਕਦੀ। ਲੰਮ ਸਲਮ ਮੈਂ ਉਹਦੇ ਇਸ ਕਥਨ ਦੇ ਨਾਲ ਸਹਿਮਤ ਹਾਂ ਕਿ ਉਸ ਤਰ੍ਹਾਂ ਦੀ ਕੋਈ ਵੱਡੀ ਵੇਵ ਬਣਦੀ ਹੋਈ ਨਜ਼ਰ ਨਹੀਂ ਆਈ। ਚਾਹੇ 12 ਲੱਖ ਦੀ ਇਨਕਮ ਟੈਕਸ 'ਚੋਂ ਛੋਟ ਵਾਲਾ ਮਸਲਾ ਤਾਂ ਹੈ, ਪਰ ਮੱਧ ਵਰਗ ਦੀਆਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਮੱਧ ਵਰਗ ਨੂੰ ਮਹਿੰਗੇ ਸਕੂਲ ਮਿਲ ਰਹੇ ਨੇ, ਮੱਧ ਵਰਗ ਦੀ ਬੱਚੇ ਦੀ ਪੜ੍ਹਾਈ ਹੈ, ਮੱਧ ਵਰਗ ਦੇ ਬੱਚੇ ਦਾ ਜਿਹੜਾ ਉਹ ਸਿਸਟਮ ਹੈ ਕਿ ਉਹਨੂੰ ਨੌਕਰੀ ਨਹੀਂ ਲੱਭ ਰਹੀ, ਰੋਜ਼ਗਾਰ ਦਾ ਮਸਲਾ, ਇਹ ਸਾਰੀਆਂ ਚੀਜ਼ਾਂ ਤਾਂ ਕੇਂਦਰ ਸਰਕਾਰ ਦੇ ਉੱਤੇ ਨੇ। ਲਾ ਐਂਡ ਆਰਡਰ ਕਰਕੇ ਵੀ ਲੋਕ ਬਹੁਤੇ ਮੋਦੀ ਦੀ ਸਰਕਾਰ ਤੋਂ ਤੇ ਅਮਿਤ ਸ਼ਾਹ ਤੋਂ ਖੁਸ਼ ਨਹੀਂ ਹੈਗੇ, ਦਿੱਲੀ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ। ਇਹ ਸਾਰੀਆਂ ਚੀਜ਼ਾਂ ਕਰਕੇ ਕੋਈ ਇੱਦਾਂ ਨਹੀਂ ਹੈ ਕਿ ਬੀਜੇਪੀ ਕੋਈ ਦੁੱਧ ਧੋ ਕੇ ਉੱਥੋਂ ਦੁੱਧ ਚੋਂ ਨਹਾ ਕੇ ਨਿਕਲ ਕੇ ਬਾਹਰ ਆ ਰਹੀ ਹੈ। ਲੋਕ ਸਾਰਾ ਕੁਝ ਬੀਜੇਪੀ ਨੂੰ ਵੀ ਦੇਖ ਰਹੇ ਹੈ, ਕੇਜਰੀਵਾਲ ਨੂੰ ਵੀ ਦੇਖ ਰਹੇ ਹੈ। ਤੁਲਨਾਤਮਕ ਤੌਰ ਤੇ ਕੋਈ ਲਹਿਰ ਸਥਾਪਿਤ ਨਹੀਂ ਹੁੰਦੀ ਹੋਈ ਨਜ਼ਰ ਆ ਰਹੀ। ਹੁਣ ਜਿਹੜੀ ਸੱਟਾ ਬਾਜ਼ਾਰ ਹੈ, ਕੱਲ੍ਹ ਦੇ ਸੱਟੇ ਬਾਜ਼ਾਰ ਦਾ ਰੇਟ ਜੋ ਨਿਕਲ ਰਿਹਾ ਉਹਦੇ 'ਚ ਇਹ ਹੈ ਕਿ ਬੀਜੇਪੀ ਜਿਹੜੀ ਕਾਫੀ ਪਿੱਛੇ ਨਜ਼ਰ ਆਉਂਦੀ ਸੀ ਉਹ ਹੁਣ 30-35 ਸੀਟਾਂ ਦੇ ਬਰਾਬਰ ਚਲੇਗੀ। ਯਾਨੀ ਕਿ ਸੱਟੇ ਬਾਜ਼ਾਰ ਦੇ ਮੁਤਾਬਕ ਮਾਮਲਾ ਕਾਂਟੇ ਦਾ ਬਣ ਚੁੱਕਿਆ, ਐਨ ਹੰਦਿਆਂ ਵਾਲਾ ਮੁਕਾਬਲਾ ਆ, ਬਸ ਕੁੰਡੀਆਂ ਦੇ ਸਿੰਗ ਫਸਿਆ, ਜਿਹਨੇ ਵੜੇਵੇਂ ਖਾਦੇ ਹੋਣਗੇ ਉਹ ਨਿਕਲ ਜੂਗੀ। ਸੀਟ ਵਾਈਜ਼ ਦੇਖਿਆ ਜਾਵੇ ਜਿਹੜਾ ਲੋਅਰ ਇਹਦੇ ਵਿੱਚ ਇਹ ਵੀ ਹੈ ਨਾ, ਮੈਂ ਤੁਹਾਨੂੰ ਦੱਸਦਾ ਚੱਲਾਂ ਕਿ ਜਿਹੜਾ ਮਿਹਨਤਕਸ਼ ਤਬਕਾ, ਜਿਹੜਾ ਲੋਅਰ ਮਿਡਲ ਕਲਾਸ ਹੈ, ਉਹ ਕਾਫੀ ਹੱਦ ਤੱਕ ਕੇਜਰੀਵਾਲ ਦੇ ਨਾਲ ਜਿਹੜਾ ਉਹ ਦਿਖਾਈ ਦਿੰਦਾ ਅਤੇ ਉਹ ਵੋਕਲ ਹੋ ਕੇ ਬੋਲਦਾ ਵੀ ਆ। ਉਹਨੂੰ ਕੋਈ ਇਹ ਝਿਜਕ ਨਹੀਂ ਹੈ ਕਿ ਮੈਂ ਬੋਲਣਾ ਨਹੀਂ ਗਾ, ਤੇ ਮੈਨੂੰ ਐ ਹੋ ਜਾਊਗਾ, ਉਹ ਹੋ ਜਾਊਗਾ। ਉਹ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਕੋਈ ਬਹੁਤਾ ਉਹ ਵੀ ਨਹੀਂ ਕਰਦਾ, ਉਹ ਖੁੱਲ੍ਹ ਕੇ ਜਿਹੜਾ ਉਹ ਚੱਲਣ ਦੀ ਕੋਸ਼ਿਸ਼ ਕਰਦਾ ਆ। ਜੇਕਰ ਸੱਟਾ ਬਾਜ਼ਾਰ ਦੀ ਮੰਨੀਏ ਤਾਂ ਸੱਟਾ ਬਾਜ਼ਾਰ ਦੇ ਮੁਤਾਬਕ ਮੁਕਾਬਲਾ ਕਾਫੀ ਕਾਫੀ ਜ਼ਿਆਦਾ ਕਲੋਜ਼ ਜਿਹੜਾ ਆ ਉਹ ਹੋ ਚੁੱਕਿਆ ਹੈ ਤੇ ਇਹ ਕਲੋਜ਼ ਮੁਕਾਬਲਾ ਅੱਗੇ ਜਾ ਕੇ ਵੀ ਜਿਹੜਾ ਉਹ ਵਾਧਾ ਹੋਇਆ ਵਿਖਾਈ ਦਿੰਦਾ। ਫਿਲਹਾਲ ਜੇ ਸੱਟਾ ਬਾਜ਼ਾਰ ਦਾ ਰੇਟ ਹੈ ਜਿਹੜਾ, ਜੋ ਸੱਟਾ ਬਾਜ਼ਾਰ ਦਾ ਰੇਟ ਨਿਕਲਿਆ ਆ ਬੀਤੀ ਪਰਸੋਂ ਦਾ ਰੇਟ ਹੈ ਜਿਹੜਾ ਸੱਟਾ ਬਾਜ਼ਾਰ ਦਾ, ਉਹ ਹੈ ਬੀਜੇਪੀ ਨੂੰ 30 ਤੋਂ 35 ਸੀਟਾਂ ਦੇ ਰਿਹਾ। It means ਫਿਰ ਆਮ ਆਦਮੀ ਪਾਰਟੀ 25-30 ਤੇ ਆ ਜਾਊਗੀ। ਇਹੀ ਹੱਲ ਹੋ ਸਕਦਾ ਨਾ ਕਿ ਕਾਂਗਰਸ ਇੱਕ ਜਾਂ ਅੱਧੀ ਸੀਟ ਆ ਸਕਦੀ ਹੈ, ਇੱਕ ਅੱਧਾ ਕੋਈ ਆਜ਼ਾਦ ਆ ਸਕਦਾ, ਇਦੋਂ ਚਾਂਸ ਨਹੀਂ, ਮੁਸ਼ਕਲ ਹੈ ਕਿਸੇ ਦੇ ਜਿੰਨਾ ਮੈਂ ਦੇਖਿਆ। ਬਾਈਪੋਲਰ ਇਲੈਕਸ਼ਨ ਹੈ, ਸਿੱਧਮ ਸਿੱਧਾ ਟ੍ਰਾਇੰਗਲ ਜਿਹੜਾ ਆ ਉਹ ਸੀਟ ਵਾਈਜ਼ ਆ, ਜਿਵੇਂ ਕਿ ਨਵੀਂ ਦਿੱਲੀ ਸੀਟ ਆ, ਉੱਥੇ ਤਿਕੋਣਾ ਮੁਕਾਬਲਾ ਆ। ਹੁਣ ਆਮ ਆਦਮੀ ਪਾਰਟੀ ਜਿਹੜੀ ਸਭ ਤੋਂ ਮੇਨ ਸੀਟ ਹਾਰ ਰਹੀ ਹੈ ਸੱਟਾ ਬਾਜ਼ਾਰ ਦੇ ਮੁਤਾਬਕ, ਉਹ ਹੈ ਮਨੀਸ਼ ਸਿਸੋਦੀਆ ਦੀ। ਮਨੀਸ਼ ਸਿਸੋਦੀਆ, ਤਜਿੰਦਰ ਮਰਵਾਹਾ ਜਿਹੜਾ ਹੈ, ਜਨਕਪੁਰਾ ਜਿਹੜੀ ਵਿਧਾਨ ਸਭਾ ਸੀਟ ਹੈ, ਹਲਕਾ ਹੈ, ਇੱਥੇ ਪਿਛੜੇ ਹੋਏ ਨੇ, ਉਹਨਾਂ ਤੇ ਬਿੱਟ ਕਾਫੀ ਹਾਈ ਲੱਗੀ ਹੈ ਤੇ ਬਿੱਟ ਹਾਈ ਲੱਗਣ ਦਾ ਮਤਲਬ ਇਹ ਹੁੰਦਾ ਹੈ ਕਿ ਬੰਦਾ ਕਮਜ਼ੋਰ ਸਥਿਤੀ 'ਚ ਹੈ। ਅਰਵਿੰਦ ਕੇਜਰੀਵਾਲ ਤੇ ਬਿੱਟ ਬਹੁਤ ਲੋ ਲੱਗੀ ਹੈ ਤੇ ਇਹ ਨਵੀਂ ਦਿੱਲੀ ਸੀਟ ਹੈ, ਇੱਥੇ ਸੰਦੀਪ ਦੀਕਸ਼ਤ ਤੇ ਪ੍ਰਵੇਸ਼ ਵਰਮਾ ਉਹਨਾਂ ਦੇ ਮੱਦੇ ਮੁਕਾਬਲ ਉਮੀਦਵਾਰ ਨੇ ਕਰਮਵਾਰ ਕਾਂਗਰਸ ਤੇ ਭਾਜਪਾ ਤੋਂ। ਕੇਜਰੀਵਾਲ ਆਪਣੀ ਸੀਟ ਕੱਢਦੇ ਹੋਏ ਨਜ਼ਰ ਆਉਂਦੇ ਆ। ਕਾਲਕਾ ਜੀ ਵਿਧਾਨ ਸਭਾ ਸੀਟ ਹੈ ਜਿਹੜੀ, ਜਿੱਥੋਂ ਆਤਸ਼ੀ ਜਿਹੜੇ ਆ ਮੁੱਖ ਮੰਤਰੀ ਆ ਮੌਜੂਦਾ ਕੇਜਰੀਵਾਲ ਤੋਂ ਬਾਅਦ ਬਣੇ, ਉਹ ਲੜ ਰਹੇ ਆ। ਉਹਨਾਂ ਦਾ ਵੀ ਲਮਸਲਮ ਉਹਨਾਂ ਦੇ ਖਿਲਾਫ ਉਹ ਕਾਂਗਰਸ ਦੇ ਅਲਕਾ ਲਾਂਬਾ ਤੇ ਸਾਬਕਾ ਲੋਕ ਸਭਾ ਮੈਂਬਰ ਭਾਜਪਾ ਵੱਲੋਂ ਬੜੁੰਦੀ ਹੁਣੀ ਖੜੇ ਆ। ਆਤਸ਼ੀ ਵੀ ਮਜ਼ਬੂਤ ਸਥਿਤੀ 'ਚ ਆ ਤੇ ਉਹ ਸੀਟ ਕੱਢਦੇ ਹੋਏ ਨਜ਼ਰ ਆਉਂਦੇ ਆ ਸੱਟਾ ਬਾਜ਼ਾਰ ਦੇ ਅਕੋਰਡਿੰਗ। ਆਮ ਆਦਮੀ ਪਾਰਟੀ ਲਈ ਇਹ 3-4 ਸੀਟਾਂ ਕਾਫੀ ਇੰਪੋਰਟੈਂਟ ਨੇ। ਕੇਜਰੀਵਾਲ ਬਾਰੇ ਇਹ ਚੀਜ਼ਾਂ ਮੀਡੀਆ 'ਚ ਆ ਰਹੀਆਂ ਨੇ ਕਿ ਕੇਜਰੀਵਾਲ ਵਾਲਾ ਸਿਸਟਮ ਜਿਹੜਾ ਡਾਵਾਂਡੋਲ ਹੈ, ਪਰ ਜੇ ਸੱਟਾ ਬਾਜ਼ਾਰ ਦੀ ਸਥਿਤੀ ਦੇਖੀਏ ਤਾਂ ਕੇਜਰੀਵਾਲ ਠੀਕ ਸਥਿਤੀ 'ਚ ਨਜ਼ਰ ਆਉਂਦੇ ਆ, ਮਜ਼ਬੂਤ ਸਥਿਤੀ 'ਚ ਹੈ। ਗਰਾਊਂਡ ਇਹਦੇ ਥੋੜ੍ਹਾ ਜਿਹਾ ਉਲਟ ਨਜ਼ਰ ਆਉਂਦਾ। ਜੇ ਗਰਾਊਂਡ ਦੀ ਹਾਲ, ਮੈਂ ਅੱਜ ਫੋਨ ਕਰਕੇ ਕੁਝ ਸਾਥੀਆਂ ਨੂੰ ਉੱਥੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਵੀ ਇਹੀ ਕਹਿਣਾ ਕਿ ਨਵੀਂ ਦਿੱਲੀ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਤਾਂ ਤਿਕੋਣਾ ਮੁਕਾਬਲਾ ਹੋ ਚੁੱਕਿਆ ਹੈ ਕਿ ਸਥਿਤੀਆਂ ਸਪਸ਼ਟ ਕਰਨੀਆਂ ਕਾਫੀ ਔਖੀਆਂ ਨੇ। ਕੇਜਰੀਵਾਲ ਆਪਣੀ ਸੀਟ ਦੇ ਉੱਤੇ ਵੀ ਫਸ ਚੁੱਕੇ ਨੇ, ਸੀਟ ਆਪਣੀ ਲੂਜ਼ ਕਰ ਸਕਦੇ ਨੇ, ਉਹਨਾਂ ਦਾ ਕਹਿਣਾ ਹੈ। ਸੱਟਾ ਬਾਜ਼ਾਰ ਕਹਿੰਦਾ ਕਿ ਕੇਜਰੀਵਾਲ ਮਜ਼ਬੂਤ ਸਥਿਤੀ 'ਚ ਨੇ। ਕੁੱਲ ਮਿਲਾ ਕੇ ਜੇ ਮੇਰਾ ਤੁਸੀਂ ਅਧਿਐਨ ਪੁੱਛਦੇ ਹੋ, ਜੇ ਮੇਰਾ ਤੁਸੀਂ ਐਨਾਲਿਸਿਸ ਪੁੱਛਦੇ ਹੋ, ਮੈਂ ਇਸ ਨੂੰ ਇਸ ਤਰ੍ਹਾਂ ਨਾਲ ਦੇਖਦਾ ਕਿ ਭਾਜਪਾ ਨੇ ਬਹੁਤ ਕਵਰ ਅਪ ਕੀਤਾ। ਭਾਜਪਾ ਨੇ ਇੱਕ ਤਬਕੇ ਨੂੰ, ਜਿਹੜੇ ਤਬਕੇ ਨੇ ਪਿਛਲੀ ਵਾਰ ਭਾਜਪਾ ਨੂੰ ਵੋਟ ਪਾਈ ਸੀ, ਭਾਜਪਾ ਨੂੰ ਉਹ ਅੱਜ ਵੀ ਵੋਟ ਪਾ ਰਿਹਾ ਹੈ। ਤਾਂ it means Bhajpa ਆਪਣੇ ਸਕੋਰ ਬੋਰਡ ਦੇ ਨੇੜੇ ਤੇੜੇ ਪਹਿਲਾਂ ਤੋਂ ਹੀ ਖੜੀ ਹੈ, ਉਹਦਾ ਡਰਾਉਨ ਨਹੀਂ ਆਇਆ।
ਹੁਣ ਜਦੋਂ ਫਿਰ ਭਾਜਪਾ ਨੂੰ ਵੋਟ ਪਾ ਰਿਹਾ, ਭਾਜਪਾ ਉਹ 'ਚ ਪਲੱਸ ਕਰਨਾ ਚਾਹੁੰਦੀ ਹੈ। ਉਹ ਪਲੱਸ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਕਰਕੇ, ਸੜਕਾਂ ਟੁੱਟੀਆਂ ਹੋਣ ਕਰਕੇ, ਵਾਅਦੇ ਪੂਰੇ ਨਾ ਕਰੇ ਹੋਣ ਕਰਕੇ, ਇੱਕ ਉਤਕਾ ਜਿਹੜਾ ਕਹਿੰਦੇ ਅੱਕ ਜਾਂਦਾ ਬੰਦਾ, ਜਿਹੜਾ ਅੱਕ ਜਾਂਦਾ ਨਾ ਵੀ ਤਿੰਨ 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 ਟਰਮਾਂ ਹੋ ਗਈਆਂ ਜੀ, ਕੀ ਮੈਂ ਉਹ ਉਹਦੇ ਕਰਕੇ। ਤੇ ਭਾਜਪਾ ਆਪਣੇ ਪੈਸੇ, ਆਪਣੀ ਸੱਤਾ ਦੀ ਦੁਰਵਰਤੋਂ ਕਰਕੇ, ਐਸੇ ਹੱਥਕੰਡੇ ਵਰਤ ਕੇ ਉਸ ਨੂੰ ਨੇੜੇ ਲੈ ਚੁੱਕੀ ਹੈ। ਹੁਣ ਮੁਕਾਬਲਾ ਕਾਫੀ ਟਫ ਹੈ, ਜਿੰਨਾ ਕਹਿ ਲਓ ਕਿ ਉਨਾ ਘੱਟ ਹੈ ਕਿ ਇਹ ਇੰਨਾ ਜ਼ਿਆਦਾ ਕਲੋਜ਼ ਫਾਈਟ ਹੈ। ਪਰ ਕੇਜਰੀਵਾਲ ਨੂੰ ਜਿਹੜੇ ਦੋ ਤਿੰਨ ਬੈਨੀਫਿਟ ਨੇ, ਇੱਕ ਜਿਹੜੇ ਉਹਦੇ ਲਾਭਾਰਥੀ ਨੇਗੇ, ਜਿਨ੍ਹਾਂ ਨੇ ਲਾਭ ਲਿਆ ਫ੍ਰੀ ਬਿਜਲੀ, ਫ੍ਰੀ ਪਾਣੀ, ਫ੍ਰੀ ਬੱਸ ਸਫ਼ਰ ਦਾ, ਹੋਰ ਚੀਜ਼ਾਂ ਦਾ, ਸਕੂਲਾਂ ਦੇ ਜਿਨ੍ਹਾਂ ਜਿਨ੍ਹਾਂ ਨੂੰ ਸਕੂਲਾਂ ਤੋਂ ਸੰਤੁਸ਼ਟੀ ਹੈ, ਮੁਹੱਲਾ ਕਲੀਨਿਕਾਂ ਦਾ, ਇਹ ਸਾਰੇ ਕਾਸੇ ਕਰਕੇ ਅਰਵਿੰਦ ਕੇਜਰੀਵਾਲ ਪਲੱਸ ਔਰਤਾਂ ਦਾ ਇੱਕ ਸੈਕਸ਼ਨ, ਜਿਹੜਾ ਇੱਕ ਮੈਜੋਰਟੀ ਸੈਕਸ਼ਨ ਹੈ, ਉਹ ਉਹਨਾਂ ਦੇ ਨਾਲ ਆ ਰਿਹਾ। ਇਸ ਕਰਕੇ ਮੈਂ ਕਹਿ ਸਕਦਾ ਕਿ ਅਰਵਿੰਦ ਕੇਜਰੀਵਾਲ ਔਖੇ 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 ਜਿਹੜਾ ਉਹ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚ ਜਾਣਗੇ, ਪਰ ਇੰਨਾ ਆਸਾਨ ਨਹੀਂ ਹੈ। ਪੂਰੀ ਨੈਕ ਟੂ ਨੈਕ ਫਾਈਟ ਜਿਹੜੀ ਹੈ ਅੱਜ ਦੀ ਡੇਟ 'ਚ ਦੋਵਾਂ ਪਾਰਟੀਆਂ ਦੇ ਵਿਚਕਾਰ ਬਣ ਚੁੱਕੀ ਹੈ। ਕਾਂਗਰਸ ਖਾਤਾ ਖੋਲ੍ਹ ਜੇ, ਉਹਦੇ ਲਈ ਉਹ ਵੱਡੀ ਗੱਲ ਹੈ।